ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਬਣਾਉਣ ਲੱਗੇ ਆਪਾਂ ਮੰਨੀ, ਪਿੰਡਾਂ ਦੇ ਰੀਤੀ ਰਿਵਾਜ ਮੰਨੀ ਲਾਉਣੇ ਆ, ਜਿਹਦੇ ਲਈ ਆਪਾਂ ਨੇ ਆ ਪਾਂਡੂ ਨਾਲ ਜਗ੍ਹਾ ਲਿਪ ਲਈ, ਸਾਫ਼ ਕਰ ਲਿਆ ਸੁੱਚਾ ਥਾਂ। ਪਾਂਡੂ ਫੇਰਨ ਨਾਲ ਕਹਿ ਦਿੰਦੇ ਨੇ ਜਗ੍ਹਾ ਸੁੱਚੀ ਹੋ ਜਾਂਦੀ ਹੈ। ਚੰਗੀ ਤਰ੍ਹਾਂ ਆਪਾਂ ਪੋਚਾ ਲਗਾ ਲੈਂਦੇ। ਲਓ ਜੀ, ਹੁਣ ਆਪਾਂ ਮਚਾਉਂਦੇ ਹਾਂ ਅੱਗ, ਪਾਥੀਆਂ ਲਾ ਦਿੰਦੇ ਹਾਂ। ਹਵਾ ਬਹੁਤ ਚੱਲਦੀ ਆ। ਲਓ ਜੀ, ਆਪਾਂ ਪਾਥੀਆਂ, ਅੱਗ ਆਪਣੀ ਜਲ ਪਈ, ਆਪਾਂ ਉੱਪਰ ਪਾਥੀਆਂ ਨੂੰ ਚਿਣ ਦਿੰਦੇ ਹਾਂ ਕਿਉਂਕਿ ਹਵਾ ਬਹੁਤ ਚੱਲ ਰਹੀ ਹੈ ਜੀ। ਅੱਗ ਮੁਸ਼ਕਲ ਨਾਲ ਬਲੀ ਆ। ਲਓ ਜੀ, ਅੱਗ ਆਪਣੀ ਬਲ ਪਈ, ਬਹੁਤ ਮੁਸ਼ਕਲ ਨਾਲ ਬਲੀ ਆ, ਹਵਾ ਚੱਲ ਰਹੀ ਦੀ। ਹੁਣ ਇਹਦੇ ਉੱਪਰ ਆਪਾਂ ਇਹ ਗੋਹੇ ਚਿਣ ਦਿੰਦੇ ਹਾਂ, ਪਾਥੀਆਂ। ਇੰਨੇ ਆਪਣੀ ਅੱਗ ਹੋਊਗੀ ਜੀ ਪਾਥੀਆਂ ਦੀ, ਇੰਨੇ ਆਪਾਂ ਗੁੰਨਦੇ ਹਾਂ ਆਟਾ। ਲਓ ਜੀ, ਆਪਾਂ ਆਟਾ ਗੁੰਨਦੇ ਹਾਂ ਮੰਨੀ ਦਾ। ਉਧਰ ਆਪਾਂ ਨੇ ਇਹ 'ਚ sakkar ਭਿਓ ਲਈ ਫਰਾਈ ਪੈਨ 'ਚ। sakkar ਆਪਾਂ ਨੇ 2 ਘੰਟੇ ਹੋ ਗਏ ਭਿਉਂਤੀ ਨੂੰ, ਚੰਗੀ ਤਰ੍ਹਾਂ ਭਿੱਜ ਗਈ। ਹੁਣ ਆਪਾਂ ਆਟਾ ਗੁੰਨ ਲੈਂਦੇ ਹਾਂ। ਮੱਖੀਆਂ ਨੇ ਬਹੁਤ ਕੰਤਾਇਆ ਪਿਆ ਜੀ। ਚੰਗੀ ਤਰ੍ਹਾਂ ਮਿਕਸ ਕਰ ਕਰਕੇ ਜਿੰਨੀ ਕੁ ਲੋੜ ਹੋਊਗੀ ਆਪਾਂ ਉਨਾ ਉਨਾ ਕੁ ਪਾਣੀ ਪਾ ਕੇ ਆਟਾ ਗੁੰਨ ਲੈਂਦੇ ਹਾਂ, ਨਾ ਬਹੁਤਾ ਸਖਤ ਤੇ ਨਾ ਬਹੁਤਾ ਨਰਮ। ਆਟਾ ਦੇਖੋ ਆਪਾਂ ਨੇ ਇਕੱਠਾ ਕਰ ਲਿਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਗੁੰਨ ਲੈਂਦੇ ਹਾਂ ਤਾਂ ਜੋ ਜਿਹੜੀਆਂ ਵਿੱਚ ਗੰਢਾਂ ਨੇ ਉਹ ਸਾਰੀਆਂ ਸੈੱਟ ਹੋ ਜਾਣ। ਇੱਦਾਂ ਹੀ ਗੁੰਨ ਗੁੰਨ ਕੇ ਆਪਾਂ ਇਹਨੂੰ ਸੈੱਟ ਕਰ ਲੈਣਾ ਆਟੇ ਨੂੰ ਮੁੱਕੀ ਦੇ ਕੇ। ਲਓ ਜੀ, ਇਹਨੂੰ 2-4 ਮਿੰਟ ਲਈ ਆਪਾਂ ਗੁੰਨਦੇ ਹਾਂ। ਲਓ ਜੀ, ਆਟਾ ਆਪਾਂ ਨੇ ਗੁੰਨ ਲਿਆ, ਦੇਖੋ ਸੈੱਟ ਕਰ ਲਿਆ। ਹੁਣ ਇੱਧਰ ਆਪਾਂ ਥਾਲ ਦੇ ਵਿੱਚ ਆਟਾ ਵਸਾ ਲੈਂਦੇ ਹਾਂ, ਸੁੱਕਾ ਆਟਾ ਕਣਕ ਦਾ। ਮੱਖੀਆਂ ਨੇ ਤਾਂ ਬਹੁਤ ਲਓ ਜੀ, ਉਹ ਜਿਹੜਾ ਆਪਾਂ ਆਟਾ ਗੁੰਨਿਆ ਸੀ, ਇਹ ਸੁੱਕੇ ਆਟੇ ਦੇ ਉੱਪਰ ਰੱਖ ਦਿੰਨੇ ਆ। ਹੁਣ ਇਹਨੂੰ ਪਾਣੀ ਦਾ ਹੱਥ ਲਾ ਕੇ ਜੋ ਆਪਾਂ sakkar ਵਾਲਾ ਆਟਾ ਗੁੰਨਿਆ ਸੀ, ਇੱਦਾਂ ਇਹਦੀ ਰੋਟੀ ਵਾਂਗੂ ਥੱਪ ਦਿੰਨੇ ਆ। ਗੋਲ ਸ਼ੇਪ ਬਣਾ ਲੈਂਦੇ ਆ ਹੱਥ ਨਾਲ ਥਾਪੜ ਥਾਪੜ ਕੇ, ਮੰਨੀ ਦੀ ਤਰ੍ਹਾਂ ਇੱਦਾਂ ਗੋਲ ਕਰ ਲੈਂਦੇ ਆ। ਦੇਖੋ ਜੀ, ਆਪਾਂ ਨੇ ਗੋਲ ਰੋਟੀ ਕਰ ਲਈ। ਥੋੜ੍ਹੀ ਜਿਹੀ ਇਹਨੂੰ ਆਪਾਂ ਹੋਰ ਥਾਪੜ ਲਾਵਾਂਗੇ, ਉੱਥੇ ਪਾਵਾਂਗੇ ਜਾਂ ਥਾਪੜਦੇ ਆ ਅੱਗ 'ਚ। ਲਓ ਜੀ, ਅੱਗ ਆਪਣੀ ਬਣ ਗਈ। ਹੁਣ ਇਹਨੂੰ ਆਪਾਂ ਪਰਾਂ ਕਰ ਦਿੰਨੇ ਆ, ਇੱਕ ਸਾਈਡ ਤੇ ਕਰ ਦਿੰਨੇ ਆ। ਸੇਕ ਲੱਗਦਾ ਜੇ ਹੱਥ ਨੂੰ, ਹਵਾ ਬਹੁਤ ਚੱਲ ਰਹੀ ਆ। ਹੁਣ ਇਹਨੂੰ ਜਗ੍ਹਾ ਨੂੰ ਆਪਾਂ ਕੱਪੜੇ ਨਾਲ ਸਾਫ਼ ਕਰ ਲੈਂਦੇ ਹਾਂ। ਲਓ ਜੀ, ਜਗ੍ਹਾ ਆਪਣੀ ਸਾਰੀ ਸਾਫ਼ ਹੋ ਗਈ। ਹੁਣ ਆਪਾਂ ਜਿਹੜਾ ਆਹ ਆਟਾ ਗੁੰਨਿਆ ਸੀ, ਮੰਨੀ ਬਣਾਈ ਸੀ, ਵੱਡੀ ਸਾਰੀ ਰੋਟੀ, ਪਿੰਡਾਂ 'ਚ ਮੰਨੀ ਕਹਿ ਦਿੰਦੇ ਨੇ, ਇਹਨੂੰ ਆਪਾਂ ਚੰਗੀ ਤਰ੍ਹਾਂ ਥਾਪੜ ਦਿੰਦੇ ਹਾਂ ਸੁੱਕਾ ਆਟਾ ਪਾ ਕੇ। ਲਓ ਜੀ, ਮੰਨੀ ਆਪਾਂ ਨੇ ਥਾਪੜਤੀ, ਜਿੱਡੀ ਕੁ ਲੋਹ ਤੀ ਆਪਾਂ ਨੇ ਬਣਾ ਲਈ, ਕਿਉਂਕਿ ਬਹੁਤੀ ਪਤਲੀ ਨਹੀਂ ਬਣਾਵਾਂਗੇ, ਥੋੜ੍ਹੀ ਜਿਹੀ ਮੋਟੀ ਹੁੰਦੀ ਹੈ ਜੀ। ਹੁਣ ਆਪਾਂ ਜਿਹੜੀ ਅੱਗ ਪਰਾਂ ਕਰੀ ਤੀ, ਦੁਬਾਰਾ ਇਹਦੇ ਉੱਪਰ ਧਰ ਦਿੰਦੇ ਹਾਂ। ਅੱਜ ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ। ਸਾਰੀ ਅੱਗ ਨੂੰ ਉੱਪਰ, ਮੰਨੀ ਨੂੰ ਸਾਰੀ ਅੱਗ ਨਾਲ ਢੱਕ ਦਿੰਦੇ ਹਾਂ। ਆਪਾਂ ਸਾਰੇ ਮੋਟੇ-ਮੋਟੇ ਗੋਹੇ ਉੱਪਰ ਰੱਖ ਦਿੰਦੇ ਹਾਂ। ਜਿਹੜੀ ਬਰੀਕ ਅੱਗ ਆ, ਸਵਾਹ ਜੀ ਆ, ਉਹ ਬਾਅਦ 'ਚ ਉੱਪਰ ਪਾਵਾਂਗੇ ਤਾਂ ਜੋ ਵਿੱਚ ਮੰਨੀ ਦੇ ਕਿਰਕਲ ਨਾ ਹੋਵੇ। ਹੁਣ ਆਪਾਂ ਸਾਰੇ ਪਹਿਲਾਂ ਮੋਟੇ-ਮੋਟੇ ਗੋਹੇ ਰੱਖ ਦਿੰਦੇ ਹਾਂ। ਲਓ ਜੀ, ਆਪਾਂ ਨੇ ਗੋਹੇ ਉੱਪਰ ਧਰਤੇ। ਹੁਣ ਉਦੋਂ ਉੱਪਰ ਆਪਾਂ ਰਾਖ ਪਾ ਦੇਵਾਂਗੇ। ਜੇ ਆਪਾਂ ਗੋਹਿਆਂ ਨੂੰ ਭੰਨ ਕੇ ਉੱਪਰ ਪਾਉਂਦੇ ਤੇ ਤਾਂ ਆਟੇ ਦੇ ਵਿੱਚ ਕਿਰਕਲ ਰਲ ਜਾਣੀ ਤੀ। ਹੁਣ ਆਪਾਂ ਨੇ ਸਾਰੀ ਮੰਨੀ ਢੱਕਤੀ। ਹੁਣ ਜਿਹੜੀ ਉਹ ਦੂਜੀ ਸਵਾਹ ਰਾਖ ਆ, ਉਹਨੂੰ ਆਪਾਂ ਉੱਪਰ ਮੋੜ ਦਿੰਦੇ ਹਾਂ। ਚਲੋ ਜੀ, ਹੁਣ ਫਿਰ ਮਿਲਦੇ ਹਾਂ ਜਦ ਆਪਣੀ ਮੰਨੀ ਪੱਕ ਗਈ। ਮੰਨੀ ਆਪਣੀ ਦੇਖਦੇ ਹਾਂ ਹੁਣ, ਅੱਗ ਤਾਂ ਚੰਗੀ ਤਰ੍ਹਾਂ ਬੁਝ ਗਈ। ਹੁਣ ਦੇਖਦੇ ਹਾਂ ਵੀ ਮੰਨੀ ਵਿੱਚੋਂ ਕਿੱਦਾਂ ਦੀ ਨਿਕਲਦੀ ਆ। ਲਓ ਜੀ, ਦੇਖੋ ਮੰਨੀ ਆਪਣੀ ਪੱਕ ਗਈ।
ਲਓ ਜੀ, ਮੰਨੀ ਆਪਣੀ ਬਣ ਗਈ, ਦੋਨੇ ਪਾਸੇ ਵਧੀਆ ਹੋ ਗਏ। ਦੇਖੋ, ਪਹਿਲਾਂ ਕਾਲਸ ਜੀ ਲੱਗੀ ਪਈ ਤੀ, ਜ਼ਿਆਦਾ ਕਾਲੀ ਲੱਗਦੀ। ਦੇਖੋ ਕਿੰਨੀ ਸੋਹਣੀ ਬਣੀ ਆ। ਦੇਖੋ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ, ਅੰਦਰ ਜਾ ਕੇ ਪਾਣੀ ਨਾਲ ਪੋਚ ਲਵਾਂਗੇ, ਫਿਰ ਦਿਖਾਉਂਦੇ ਆ ਤੁਹਾਨੂੰ।
ਲਓ ਜੀ, ਮੰਨੀ ਆਪਾਂ ਨੇ ਦੇਖੋ ਗਿੱਲੇ ਕੱਪੜੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਈ ਦੋਨੀ ਪਾਸੇ। ਲਓ ਜੀ, ਦੋਨੇ ਪਾਸੇ ਬਹੁਤ ਵਧੀਆ ਪੱਕ ਗਏ। ਹੁਣ ਇਹਨੂੰ ਆਪਾਂ ਦੇਸੀ ਘੀ ਨਾਲ ਚੋਪੜਦੇ ਹਾਂ। ਲਓ ਜੀ, ਆਪਾਂ ਮੰਨੀ ਨੂੰ ਚੰਗੀ ਤਰ੍ਹਾਂ ਚੋਪੜ ਲੈਂਦੇ ਹਾਂ ਦੇਸੀ ਘੀ ਦੇ ਨਾਲ। ਦੋਨੇ ਪਾਸੇ ਚੰਗੀ ਤਰ੍ਹਾਂ ਚੋਪੜ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਇਹਦੇ ਲਾ ਲੈਂਦੇ ਹਾਂ ਕੱਟ, ਪੀਸ ਬਣਾ ਲੈਂਦੇ ਹਾਂ ਛੋਟੇ ਛੋਟੇ। ਲਓ ਜੀ, ਆਪਾਂ ਇੱਦਾਂ ਪੀਸ ਬਣਾ ਲੈਂਦੇ ਹਾਂ ਸਾਰੀ ਮੰਨੀ ਦੇ। ਦੇਖੋ, ਬਾਹਰੋਂ ਸੌਫਟ ਕਿੰਨੀ, ਵਿੱਚੋਂ ਕਿੰਨੀ ਸੌਫਟ ਆ, ਬਹੁਤ ਪੋਲੀ ਆ। ਇੱਦਾਂ ਹੀ ਆਪਾਂ ਛੋਟੇ ਛੋਟੇ ਪੀਸ ਬਣਾ ਲੈਂਦੇ ਹਾਂ। ਖੁਸ਼ਬੂ ਇਹ ਬਹੁਤ ਵਧੀਆ ਆਉਂਦੀ ਹੈ ਜੀ, ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਮੰਨੀ 'ਚੋਂ। ਲਓ ਜੀ, ਦੇਖੋ ਮੰਨੀ ਆਪਣੀ ਬਣ ਗਈ, ਕਿੰਨੀ ਸੋਹਣੀ ਸੌਫਟ ਬਣੀ ਆ। ਦੇਖੋ, ਮੰਨੀ ਆਪਣੀ ਬਣ ਕੇ ਤਿਆਰ ਆ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।